ਜੇ ਵੀ ਕੇਂਦਰ ਸਰਕਾਰ ਨੇ ਫੈਸਲਾ ਕਰਕੇ ਹੁਣ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਐਲਾਨ ਕਰ ਦਿੱਤਾ ਵਾ ਕਿ ਉਹ گاؤں ਵਾਲੇ ਸਭ ਵੀ ਜਿਹੜਾ ਸਾਡਾ ਪਾਵਰ ਕਾਮ ਆ ਉਹ ਵੇਚਿਆ ਜਾਊਗਾ ਪੰਜਾਬ ਸਰਕਾਰ ਵੀ ਉਹਦੇ ਨਾਲ ਖੜੀ ਹੈਗੀ ਆ ਜੇ ਇਹਦਾ ਮਾੜਾ ਜਾਂ ਪਸ਼ੋਕੜ ਦੇਖਿਆ ਜਾਵੇ ਤਾਂ 1948 ਦਾ ਬਿਜਲੀ ਐਕਟ ਇਹਨੂੰ ਬਦਲਿਆ ਗਿਆ ਕਿਉਂ ਬਦਲਿਆ ਗਿਆ ਕਿ 1900 ਬਿਜਲੀ ਐਕਟ 48 ਦੇ ਵਿੱਚ 3% ਤੋਂ ਵੱਧ ਕਭ ਤਖਾਰਾ ਕੋ ਮਨਾਫਾ ਲੈਂਡ ਦੀ ਮਨਾਹੀ ਸੀ ਉਦੋਂ ਨੋ ਲਾਸ ਨੋ ਪ੍ਰੋਪਰਟੀ ਦੇ ਉੱਤੇ ਬਿਜਲੀ ਬੋਰਡ ਨੂੰ ਚਲਾਉਣਾ ਸੀ ਅਗਲਿਆਂ ਨੇ ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਬੋਰਡ ਪਾਵਰ ਸੈਕਟਰ ਵਿੱਚ ਲੈ ਕੇ ਉਹਨਾਂ ਸੀ ਇਸ ਕਰਕੇ ਬਿਜਲੀ ਐਕਟ 2003 ਲਿਆਂਦਾ ਜਿਹਦੇ ਵਿੱਚ ਘੱਟੋ ਘੱਟ ਮਨਾਫਾ ਕਮਾਉਣ ਦੀ ਸੀਮਾ 16% ਐ ਵੱਧ ਤੋਂ ਵੱਧ ਜਿੰਨਾ ਮਰਜੀ ਪ੍ਰਾਈਵੇਟ ਕੰਪਨੀਆਂ ਮਨਾਫਾ ਕਮਾਉਣ ਔਰ ਬਿਜਲੀ ਫਾਇਦਾਵਾਰੀ ਦੇ ਹੱਕ ਪ੍ਰਾਈਵੇਟ ਕਾਰਪੋਰੇਟ ਉੱਤੇ ਜਿਹੜੇ ਤਰ੍ਹਾਂ ਪੰਜਾਬ ਅੰਦਰ ਪੰਜਾਬ ਦੀਆਂ ਤੇ ਕੇਂਦਰ ਦੀਆਂ ਸਰਕਾਰਾਂ ਨੇ ਜਿਹੜੇ ਆ بڑے ਨਵੇਂ ਥਰਮਲ ਪਲਾਂਟ ਲਾਏ ਹੈਗੇ ਜਿਹੜੀ ਬੜੀ ਮਹਿੰਗੀ ਬਿਜਲੀ ਖਰੀਦੀ ਜਾ ਰਹੀ ਹੈ ਹੁਣ ਆਉਣ ਵਾਲੇ ਮਾਨਸੂਨ 70 ਦੇ ਵਿੱਚ ਜਿਹੜਾ ਸੋਧ ਬੇਲਿਆ ਬਿਜਲੀ ਬੋਰਡ ਦਾ ਉਹ 25 ਬਣੂਗਾ ਉਹਨੂੰ ਲਿਆਉਣ ਦੀ ਤਿਆਰੀ ਹੋ ਰਹੀ ਹੈ ਉਹਦੇ ਨਾਲ ਬਿਜਲੀ ਵੇਚਣ ਦਾ ਅਧਿਕਾਰ ਵੀ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾਣਾ ਜਿਵੇਂ ਕੇਂਦਰ ਦੇ ਬਿਜਲੀ ਮੰਤਰੀ ਖੱਟੜ ਸਾਹਿਬ ਹੁਣ ਆਏ ਕਿਹਾ ਵੀ ਗਸਤ ਤੱਕ ਅਸੀਂ ਸਾਰੇ ਜਿਹੜੇ ਮਲਾਜ਼ਮ ਆ ਉਹਨਾਂ ਦੇ ਘਰਾਂ ਅੱਗੇ ਜੇਪ ਵਾਲੇ ਮੀਟਰ ਲਾਵਾਂਗੇ ਤੇ ਇਹਦੀ ਤਿਆਰੀ ਹੋ ਰਹੀ ਹੈ ਇਹਦੇ ਵਾਸਤੇ ਕਿਸਾਨ ਮਜ਼ਦੂਰ ਸਿਰਕਸ਼ ਕਮੇਟੀ ਪੰਜਾਬ ਨੇ ਬਿਜਲੀ ਚੀਫ ਬਾਡਰ ਜ਼ੋਨ ਇਹਦੇ ਨਾਲ ਦੀ ਨਾਲ ਜਿਹੜੇ ਪੰਜਾਬ ਪੱਤਰੀ ਐਸ ਸੀ ਆ ਐਕਸੀਨ ਆ ਪੂਰੇ ਪੰਜਾਬ ਅੰਦਰ 14 ਜੁਲਾਈ 2025 ਨੂੰ ਵੱਡੇ ਵਿਸ਼ਾਲ ਲੱਖਾਂ ਦੇ ਇਕੱਠ ਕਰਦੇ ਅ ਕੋਸ਼ਿਸ਼ ਕੀਤੀ ਆਰ ਯਤਨ ਜਟਾਏ ਜਾ ਰਹੇ ਆ ਵੀ ਤਿਆਰੀਆਂ ਵਿੱਚ ਜੁਟ ਗਏ ਇਹਦੇ ਵਿੱਚ ਅਸੀਂ ਲੋਕਾਂ ਨੂੰ ਕਹਿਣਾ ਚਾੁੰਦੇ ਆਂ ਕਿ ਬਿਜਲੀ ਦਾ ਮਸਲਾ ਕੱਲਾ ਕਿਸਾਨਾਂ ਦਾ ਨਹੀਂ ਮਜ਼ਦੂਰਾਂ ਨੇ ਵੀ ਬਿਜਲੀ ਬਾਲਣੀ ਆ ਵਿਦਿਆਰਥੀਆਂ ਨੇ ਵੀ ਬਿਜਲੀ ਬਾਲਣੀ ਆ ਦੁਕਾਨਦਾਰਾਂ ਨੇ ਵੀ ਬਿਜਲੀ ਬਾਲਣੀ ਆ ਸ਼ਹਿਰੀਆਂ ਨੇ ਵੀ ਬਿਜਲੀ ਬਾਲਣੀ ਆ ਇਹ ਬਿੱਲ ਦਿੱਤੇ ਨਹੀਂ ਜਾਣੇ ਜੇ ਬਿਜਲੀ ਬੋਰਡ ਨੂੰ ਨਿਜੀ ਅਥਵਜਵੇ ਦਿੱਤਾ ਗਿਆ ਇਸ ਕਰਕੇ ਪੂਰੇ ਪੰਜਾਬੀਆਂ ਨੂੰ ਅਪੀਲ ਕਰਦੇ ਆਂ ਕਿ 14 ਨੂੰ 14 ਜੁਲਾਈ ਨੂੰ ਪੂਰੇ ਪੰਜਾਬ ਅੰਦਰ ਮੋਰਚੇ ਇੱਕ ਦਿਨ ਦੇ ਪ੍ਰੋਗਰਾਮ ਹੋਣੇ ਆ ਅਸੀਂ ਬਾਡਰ ਜ਼ੋਨ ਚੀਫ ਬਾਡਰ ਜ਼ੋਨ ਦੇ ਪਹੁੰਚਣਾ ਵੱਧ ਤੋਂ ਵੱਧ ਗਿਣਤੀ ਵਿੱਚ ਅਸੀਂ ਮੁਲਾਜ਼ਮਾਂ ਨੂੰ ਵੀ ਅਪੀਲ ਕਰਾਂਗੇ ਉੱਥੇ ਪਹੁੰਚਿਆ ਜਾਵੇ ਤਾਂ ਜੋ ਬਿਜਲੀ ਬੋਰਡ ਦਾ ਨਿੱਜੀਕਰਨ ਰੁਕਿਆ ਜਾ ਸਕੇ ਅਸੀਂ ਇਹ ਵੀ ਸਮਝਦੇ ਹਾਂ ਸਾਡੀ ਜਥੇਬੰਦੀ ਇਹਦੇ ਵਿੱਚ ਸਮੂਹ ਜਥੇਬੰਦੀਆਂ ਨੂੰ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੂੰ ਪੂਰੇ ਜ਼ੋਰ ਨਾਲ ਸੰਘਰਸ਼ ਕਰਕੇ ਹੀ ਇਹ ਨਿੱਜੀਕਰਨ ਰੋਕਿਆ ਜਾਣਾ ਇਹਦੇ ਨਾਲ ਜਿਹੜੀ ਲੈਂਡ ਪੂਲਿੰਗ ਪਾਲਿਸੀ ਪੰਜਾਬ ਸਰਕਾਰ ਲੈ ਕੇ ਆ ਰਹੀ ਉਹ ਵੀ ਬਹੁਤ ਘਾਤਕ ਹੋ ਗਈ ਆ ਇਹਦੀਆਂ ਤਿਆਰੀਆਂ ਵਾਸਤੇ ਜਿਹੜੀਆਂ ਪਿੰਡਾਂ ਵਿੱਚ ਉਹਨਾਂ ਮੀਟਿੰਗਾਂ ਆਉਣ ਵਾਲੇ ਸਮੇਂ ਵਿੱਚ ਚੱਲ ਰਹੀਆਂ ਨੇ ਤੇ ਗਾਂ ਜਾਰੀ ਰੱਖਾਂਗੇ ਜਿਵੇਂ ਕੇਂਦਰ ਸਰਕਾਰ ਨੇ ਫੈਸਲਾ ਕਰਕੇ ਹੁਣ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਐਲਾਨ ਕਰ ਦਿੱਤਾ ਵਾ ਵੀ ਉਹ ਗਾਂ ਉਹਨਾਂ ਵਾਲੇ ਸਮੇਂ ਵਿੱਚ ਜਿਹੜਾ ਸਾਡਾ ਪਾਵਰਕਾਮ ਆ ਉਹ ਵੇਚਿਆ ਜਾਊਗਾ ਪੰਜਾਬ ਸਰਕਾਰ ਵੀ ਉਹਦੇ ਨਾਲ ਖੜੀ ਹੈਗੀ ਆ ਜੇ ਇਹਦਾ ਮੜਾ ਜਾਂ ਪਛੋਕੜ ਦੇਖਿਆ ਜਾਵੇ ਤਾਂ 1948 ਦਾ ਬਿਜਲੀ ਐਕਟ ਇਹਨੂੰ ਬਦਲਿਆ ਗਿਆ ਕਿਉਂ ਬਦਲਿਆ ਗਿਆ ਕਿ 1900 ਬਿਜਲੀ ਐਕਟ 48 ਦੇ ਵਿੱਚ 3% ਤੋਂ ਵੱਧ ਖਪਤਖਾਰਾ ਕੋ ਮਨਾਫਾ ਲੈਣ ਦੀ ਮਨਾਹੀ ਸੀ ਉਦੋਂ ਨੋ ਲਾਸ ਨੋ ਪ੍ਰੋਪਰਟੀ ਦੇ ਉੱਤੇ ਬਿਜਲੀ ਬੋਰਡ ਨੂੰ ਚਲਾਉਣਾ ਸੀ ਅਗਲਿਆਂ ਨੇ ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਬੋਰਡ ਪਾਵਰ ਸੈਕਟਰ ਵਿੱਚ ਲੈ ਕੇ ਉਹਨਾਂ ਸੀ ਇਸ ਕਰਕੇ ਬਿਜਲੀ ਐਕਟ 2003 ਲਿਆਂਦਾ ਜਿਹਦੇ ਵਿੱਚ ਘੱਟੋ ਘੱਟ ਮਨਾਫਾ ਕਮਾਉਣ ਦੀ ਸੀਮਾ 16% ਹੈ ਵੱਧ ਤੋਂ ਵੱਧ ਜਿੰਨਾ ਮਰਜ਼ੀ ਪ੍ਰਾਈਵੇਟ ਕੰਪਨੀਆਂ ਮਨਾਫਾ ਕਮਾਉਣ ਔਰ ਬਿਜਲੀ ਪੈਦਾਵਾਰੀ ਦੇ ਹੱਕ ਪ੍ਰਾਈਵੇਟ ਕਾਰਪੋਰੇਟ ਨੂੰ ਦਿੱਤੇ ਜਿਹਦੇ ਤਦ ਪੰਜਾਬ ਅੰਦਰ ਪੰਜਾਬ ਦੀਆਂ ਤੇ ਕੇਂਦਰ ਦੀਆਂ ਸਰਕਾਰਾਂ ਨੇ ਜਿਹੜੇ ਆ بڑے ਨਵੇਂ ਥਰਮਲ ਪਲਾਂਟ ਲਾਏ ਹੈਗੇ ਜਿਹੜੀ ਬੜੀ ਮਹਿੰਗੀ ਬਿਜਲੀ ਖਰੀਦੀ ਜਾ ਰਹੀ ਹੈ ਹੁਣ ਆਉਣ ਵਾਲੇ ਮਾਨਸੂਨ 70 ਦੇ ਵਿੱਚ ਜਿਹੜਾ ਸੋਧ ਬੇਲਿਆ ਬਿਜਲੀ ਬੋਰਡ ਦਾ ਉਹ 25 ਬਣੂਗਾ ਉਹਨੂੰ ਲਿਆਉਣ ਦੀ ਤਿਆਰੀ ਹੋ ਰਹੀ ਹੈ ਉਹਦੇ ਨਾਲ ਬਿਜਲੀ ਵੇਚਣ ਦਾ ਅਧਿਕਾਰ ਵੀ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾਣਾ ਜਿਵੇਂ ਕੇਂਦਰ ਦੇ ਬਿਜਲੀ ਮੰਤਰੀ ਖੱਟੜ ਸਾਹਿਬ ਨੇ ਕਿਹਾ ਕਿ ਗਸਤਤਾ ਕਰ ਸੀ ਸਾਰੇ ਜਿਹੜੇ ਮਲਾਜ਼ਮ ਆ ਉਹਨਾਂ ਦੇ ਘਰਾਂ ਅੱਗੇ ਜੇਪ ਵਾਲੇ ਮੀਟਰ ਲਾਵਾਂਗੇ ਤੇ ਇਹਦੀ ਤਿਆਰੀ ਹੋ ਰਹੀ ਆ ਇਹਦੇ ਵਾਸਤੇ ਕਿਸਾਨ ਮਜ਼ਦੂਰ ਸਿਰਕਸ਼ ਕਮੇਟੀ ਪੰਜਾਬ ਨੇ ਬਿਜਲੀ ਚੀਫ ਬਾਡਰ ਜ਼ੋਨ ਇਹਦੇ ਨਾਲ ਦੀ ਨਾਲ ਜਿਹੜੇ ਪੰਜਾਬ ਪੱਤਰੀ ਐਸ ਸੀ ਆ ਐਕਸੀਡੈਂਟ ਆ ਪੂਰੇ ਪੰਜਾਬ ਅੰਦਰ 14 ਜੁਲਾਈ 2025 ਨੂੰ ਵੱਡੇ ਵਿਸ਼ਾਲ ਲੱਖਾਂ ਦੇ ਇਕੱਠ ਕਰਦੇ ਆ ਕੋਸ਼ਿਸ਼ ਕੀਤੀ ਆ ਕਪਤਨ ਕਿਟਾਏ ਜਾ ਰਹੇ ਆ ਵੀ ਤਿਆਰੀਆਂ ਵਿੱਚ ਜੁਟ ਗਏ ਇਹਦੇ ਵਿੱਚ ਅਸੀਂ ਲੋਕਾਂ ਨੂੰ ਕਹਿਣਾ ਚਾੁੰਦੇ ਆਂ ਵੀ ਬਿਜਲੀ ਦਾ ਮਸਲਾ ਕੱਲਾ ਕਿਸਾਨਾਂ ਦਾ ਨਹੀਂ ਮਜ਼ਦੂਰਾਂ ਨੇ ਵੀ ਬਿਜਲੀ ਬਾਲਣੀ ਆ ਵਿਦਿਆਰਥੀਆਂ ਨੇ ਵੀ ਬਿਜਲੀ ਬਾਲਣੀ ਆ ਦੁਕਾਨਦਾਰਾਂ ਨੇ ਵੀ ਬਿਜਲੀ ਬਾਲਣੀ ਆ ਸ਼ਹਿਰੀਆਂ ਨੇ ਵੀ ਬਿਜਲੀ ਬਾਲਣੀ ਆ ਇਹ ਬਿੱਲ ਦਿੱਤੇ ਨਹੀਂ ਜਾਣੇ ਜੇ ਬਿਜਲੀ ਬੋਰਡ ਨੂੰ ਨਿਜੀ ਅਥਵਜਵੇ ਦਿੱਤਾ ਗਿਆ ਇਸ ਕਰਕੇ ਪੂਰੇ ਪੰਜਾਬੀਆਂ ਨੂੰ ਅਪੀਲ ਕਰਦੇ ਆਂ ਵੀ 14 ਨੂੰ 14 ਜੁਲਾਈ ਨੂੰ ਪੂਰੇ ਪੰਜਾਬ ਅੰਦਰ ਮੋਰਚੇ ਇੱਕ ਦਿਨ ਦੇ ਪ੍ਰੋਗਰਾਮ ਹੋਣੇ ਆ ਅਸੀਂ ਬਾਰਡਰ ਜ਼ੋਨ ਚੀ ਬਾਰਡਰ ਜ਼ੋਨ ਤੇ ਪਹੁੰਚਣਾ ਵੱਧ ਤੋਂ ਵੱਧ ਗਿਣਤੀ ਵਿੱਚ ਅਸੀਂ ਮਲਾਜਮਾਂ ਨੂੰ ਵੀ ਅਪੀਲ ਕਰਾਂਗੇ ਉੱਥੇ ਪਹੁੰਚਿਆ ਜਾਵੇ ਤਾਂ ਜੋ ਬਿਜਲੀ ਬੋਰਡ ਦਾ ਨਿੱਜੀਕਰਨ ਰੁਕਿਆ ਜਾ ਸਕੇ ਅਸੀਂ ਇਹ ਵੀ ਸਮਝਦੇ ਹਾਂ ਸਾਡੀ ਜਥੇਬੰਦੀ ਇਹਦੇ ਵਿੱਚ ਸਮੂਹ ਜਥੇਬੰਦੀਆਂ ਨੂੰ ਮਲਾਜਮਾਂ ਦੀਆਂ ਜਥੇਬੰਦੀਆਂ ਨੂੰ ਪੂਰੇ ਜੋਰ ਨਾਲ ਸੰਘਰਸ਼ ਕਰਕੇ ਇਹ ਨਿੱਜੀਕਰਨ ਰੋਕਿਆ ਜਾਣਾ ਇਹਦੇ ਨਾਲ ਜਿਹੜੀ ਲੈਂਡ ਪੁੱਲਿੰਗ ਪਾਲਿਸੀ ਜਾਬ ਸਰਕਾਰ ਲੈ ਕੇ ਆ ਰਹੀ ਉਹ ਵੀ ਬਹੁਤ ਘੱਟ ਹੋ ਗਈ ਆ ਇਹਦੀਆਂ ਤਿਆਰੀਆਂ ਵਾਸਤੇ ਜਿਹੜੀਆਂ ਪਿੰਡਾਂ ਵਿੱਚ ਉਹ ਮੀਟਿੰਗਾਂ ਆਉਣ ਵਾਲੇ ਸਮੇਂ ਵਿੱਚ ਚੱਲ ਰਹੀਆਂ ਨੇ ਤੇ ਗਾਂ ਜਾਰੀ ਰੱਖਾਂਗੇ